ਅੰਮ੍ਰਿਤਸਰ ਦੀ ਹਵਾ ਕੀ ਜਾਂਦੀ ਹੈ, ਕਿਹੜੇ ਵੋਟ ਨੇਤਾ ਨੂੰ ਵੋਟ ਪਾਉਣੀ?
ਪੰਜਾਬ ਦੇ ਵਿੱਚ bjp akali dal ਦਾ ਭਵਿੱਖ ਨਿਲ ਆ।
ਵੀ ਪਾਰਟੀ ਦਾ ਉਮੀਦਵਾਰ ਜਿੱਤੇਗਾ ਜੀ ਮੇਰੇ ਵਿਚਾਰ ਦੇ ਮੁਤਾਬਕ। ਬਿਲਕੁਲ।
ਕਿਵੇਂ ਜਾਪਦਾ, ਕਿਉਂ ਜਾਪਦਾ ਤੁਹਾਨੂੰ?
ਮੈਨੂੰ ਬਸ ਆਪਣੇ ਮਨ ਨੂੰ ਜੋ ਫੀਲ ਹੋ ਰਿਹਾ।
ਇਹਨਾਂ ਦੇ ਇਹੀ ਸਵਾਲ ਨੇ ਕਿ ਆਂਦੇ ਨਾ ਦੇ ਵਾਅਦੇ ਪੂਰੇ ਹੋਏ, ਨਾ ਗਰੰਟੀਆਂ, ਜਿਹੜੇ ਹਜ਼ਾਰ ਹਜ਼ਾਰ ਰੁਪਈਆ ਪਾਉਣਾ ਸੀ ਉਹ ਵੀ ਨਹੀਂ ਪਾਇਆ ਜੀ।
ਉਹ ਵਾਅਦੇ ਪੂਰੇ ਕਦੀ ਨਹੀਂ ਹੁੰਦੇ ਹੁੰਦੇ ਕਿਸੇ ਦੇ। ਇਹ ਤਾਂ ਆਹ ਪੰਦਰਾਂ ਪੰਦਰਾਂ ਲੱਖ ਮੋਦੀ ਨੇ ਕਿਹਾ, ਉਹਨੂੰ ਤਾਂ ਕੋਈ ਨਹੀਂ ਪੁੱਛਦਾ। ਉਹਨਾਂ ਗੱਲ ਕਰੋ, ਪੰਦਰਾਂ ਪੰਦਰਾਂ ਲੱਖ ਰੁਪਏ ਹਰ ਬੰਦੇ ਨੂੰ ਦੇਵਾਂਗਾ। ਕਿੱਥੇ ਆ ਪੰਦਰਾਂ ਲੱਖ? ਤੇ ਪ੍ਰਧਾਨ ਮੰਤਰੀ ਬਣ ਕੇ ਬੈਠਾ ਹੈ ਤੇ ਦੋ ਦੋ ਕਰੋੜ ਵੀ ਕਹਿੰਦਾ ਸੀ ਦੇਵਾਂਗਾ। ਐਡਾ ਗੰਦਾ ਪ੍ਰਧਾਨ ਮੰਤਰੀ, ਐਡਾ ਝੂਠਾ ਪ੍ਰਧਾਨ ਮੰਤਰੀ ਬਣ।
ਉਮੀਦਵਾਰ ਭਾਜਪਾ ਨੇ ਭੇਜਿਆ, ਆਂਦੇ ਬੜਾ ਪੜ੍ਹਿਆ ਲਿਖਿਆ ਉਮੀਦਵਾਰ ਹੈ, ਕਿਵੇਂ ਦੇਖਦੇ?
ਅੰਮ੍ਰਿਤਸਰ ਦਾ?
ਹਾਂਜੀ, ਤਰਨਜੀਤ ਸੰਧੂ।
ਜੀ ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ, aam adami party ਦਾ ਉਮੀਦਵਾਰ ਜਿੱਤੇਗਾ ਕੈਂਡੀਡੇਟ।
ਕਿਉਂਕਿ ਇਹਨੇ ਐਸਾ ਰਿਵਾਜ ਪਾਇਆ ਵੇ ਫ੍ਰੀ ਵਾਲਾ, ਮੁਲਕ ਦਾ ਹੀ ਬੇੜਾ ਗਰਕ ਹੋ ਗਿਆ। ਇਹ ਦੇਖੋ, congress ਵੀ ਸਭ ਕੁਝ ਲੁਟਾਉਣ ਨੂੰ ਤਿਆਰ ਹੈ, bjp ਵੀ ਲੁਟਾਉਣ ਤੇ ਤਿਆਰ। ਇਸ ਬੰਦੇ ਦੇ ਮੈਂ ਸਖਤ ਖਿਲਾਫ। ਬੇਸਿਕ ਪਾਰਟੀ ਨੂੰ ਛੱਡ ਜਾਂਦਾ ਨਾ, ਉਸ ਬੰਦੇ ਦੇ ਕਰੈਕਟਰ ਦਾ ਕੁਝ ਵੀ ਨਹੀਂ ਪਤਾ, ਕੱਖ ਨਹੀਂ ਉਹਦਾ। ਮੈਂ ਸਮਝਦਾ ਤੁਸੀਂ ਨਤੀਸ਼ ਦਾ ਲਾ ਲਓ, ਕਿੰਨੀ ਵਾਰੀ ਉਹ ਪਾਰਟੀਆਂ ਬਦਲ, ਉਸ ਬੰਦੇ ਕੋਲੋਂ ਕੀ ਉਮੀਦ ਕਰਾਂਗੇ ਅਸੀਂ? ਜਿਹੜਾ ਬੰਦਾ ਆਪਣੀ ਬੇਸਿਕ ਪਾਰਟੀ ਨੂੰ ਛੱਡ ਜਾਂਦਾ, ਉਹ ਤਾਂ ਕੁਝ ਵੀ ਕਰ ਸਕਦਾ, ਉਹਦੀ ਤਾਂ ਵੈਲਿਊ ਹੀ ਕੁਝ ਨਹੀਂ।
ਸਰ, ਕੀ ਨਾਮ ਜੀ ਹੈ ਤੁਹਾਡਾ?
ਉਹ ਮੈਂ
ਵੋਟ ਆਪਣਾ ਪਾਉਣਾ, ਕਿਹੜੀ ਪਾਰਟੀ ਦਾ ਉਮੀਦਵਾਰ ਸਹੀ ਜਾਪਦਾ ਤੁਹਾਨੂੰ?
ਆਪ ਪਾਰਟੀ ਦਾ। ਤੇ ਉਹ ਕਿੱਥੇ ਗਏ ਜਿਹੜੇ ਭ੍ਰਸ਼ਟਾਚਾਰ ਕੀਤਾ ਸੀ ਜਿਨ੍ਹਾਂ ਦਾ, ਉਹਨਾਂ ਨੂੰ ਵਾਸ਼ਿੰਗ ਵਾਸ਼ਿੰਗ ਮਸ਼ੀਨ ਦੇ ਵਿੱਚ ਧੋ ਕੇ ਤੇ ਉਹਨਾਂ ਨੂੰ ਆਪਣੇ ਲੈ ਗਏ।
ਤੇ ਚਾਰ ਸੌ ਤੋਂ ਪਾਰ ਜਾਏਗੀ, ਮੋਦੀ ਲਹਿਰ ਹੈ ਜੀ ਚੱਲ ਰਹੀ।
ਆਹੋ, ਪੰਦਰਾਂ ਲੱਖ ਉਹਨੇ ਦੇ ਦਿੱਤਾ ਤੇ ਦੋ ਦੋ ਕਰੋੜ ਹਰ ਮਹੀਨੇ ਹਰ ਸਾਲ ਨੌਕਰੀ ਦੇਗਾ, ਉਹ ਦੇਗਾ, ਵਾਅਦੇ ਕਰ ਰਿਹਾ ਜੁਮਲੇ,
ਮੋਦੀ ਮੋਦੀ ਸਾਹਿਬ ਦਾ ਇਹ ਵੀ ਸੀ ਕਿ ਅੱਛੇ ਦਿਨ ਲਿਆਂਦੇ ਜਾਣਗੇ ਭਾਰਤ ਦੇ, ਜਾਪਦਾ ਅੱਛੇ ਦਿਨ ਆਏ ਨੇ।
ਕੁਛ ਨਹੀਂ, ਕੋਈ ਵਾਅਦਾ ਨਹੀਂ। ਅੱਛੇ ਉਹਦੇ ਹੀ ਦਿਨ ਆਏ ਆ, ਜਨਤਾ ਦੇ ਕਾਹਦੇ ਅੱਛੇ ਆਏ ਆ? ਚਾਰ ਸੌ ਦਾ ਸਿਲੰਡਰ ਸੀ ਤੇ ਬਾਰਾਂ ਸੌ ਦਾ ਹੋ ਗਿਆ ਦਾ। ਹਰ ਪਾਸੇ ਮਹਿੰਗਾਈ, ਇੰਨੀ ਮਹਿੰਗਾਈ ਕਰ ਦਿੱਤੀ ਇਹਨੇ, ਬੇੜਾ ਗਰਕ ਕਰਤਾ।
ਆਇਆ ਔਜਲਾ ਸਾਹਿਬ ਨੂੰ ਕਿਵੇਂ ਦੇਖਦੇ ਹੋ?
ਆਮ ਜਨਤਾ ਦੀ ਨੌਲੇਜ ਇਹੀ ਹੈ ਵੀ ਉਹਨਾਂ ਨੇ ਕੁਛ ਨਹੀਂ ਕੀਤਾ ਦਸ ਸਾਲ 'ਚ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਜੀ ਲਾਲੀ। ਦੋਸਤੋ, ਚੋਣਾਂ ਦਾ ਮਾਹੌਲ ਚੱਲ ਰਿਹਾ ਤੇ ਹਰ ਉਮੀਦਵਾਰ ਜਿਹੜਾ ਪੱਬਾਂ ਭਾਰ ਹੈ, ਜਨਤਾ ਦੇ ਦਰਬਾਰ ਜਾ ਰਿਹਾ, ਹੱਥ ਜੋੜਿਆ ਵੋਟਾਂ ਪਾਉਣ ਵਾਸਤੇ। ਤਾਂ ਵੱਡੇ ਵੱਡੇ ਵਾਅਦੇ ਤੇ ਵੱਡੇ ਵੱਡੇ ਦਾਅਵਿਆਂ ਦੇ ਨਾਲ ਜਨਤਾ ਦੇ ਦਰਬਾਰ ਜਾ ਰਹੇ ਨੇ ਲੀਡਰ, ਪਰ ਆਮ ਜਨਤਾ ਦੀ ਰਾਏ ਜਾਣਨ ਵਾਸਤੇ ਅੱਜ ਅੰਮ੍ਰਿਤਸਰ ਪਹੁੰਚੇ ਹਾਂ। ਅੰਮ੍ਰਿਤਸਰ ਦੀ ਜਨਤਾ ਦੀ ਰਾਏ ਕੀ ਹੈ, ਅੰਮ੍ਰਿਤਸਰ ਦੀ ਹਵਾ ਕੀ ਆਂਦੀ ਹੈ, ਕਿਹੜੇ ਨੇਤਾ ਨੂੰ ਇਸ ਵਾਰੀ ਜਿਹੜਾ ਪਸੰਦ ਕੀਤਾ ਜਾਏਗਾ ਤੇ ਜਿਤਾ ਕੇ ਇਥੋਂ ਫਤਵਾ ਦਿੱਤਾ ਜਾਏਗਾ। ਤਾਂ ਅੰਮ੍ਰਿਤਸਰ ਦੀ ਜਨਤਾ ਜਿਹੜੀ ਇਹ ਠੰਡੀ ਹਵਾ ਦਾ ਆਨੰਦ ਮਾਣ ਰਹੀ ਹੈ, ਗੱਲਬਾਤ ਜ਼ਰੂਰ ਕਰ ਰਹੇ ਜੀ। ਹਾਂਜੀ ਸਰ, ਨਾਮ ਕੀ ਹੈ ਜੀ ਤੁਹਾਡਾ?
ਭਾਰਤ ਭੂਸ਼ਣ ਸ਼ਰਮਾ ਜੀ।
ਇਹ ਭੂਸ਼ਣ ਸਾਹਿਬ, ਮੈਨੂੰ ਇਹ ਦੱਸੋ, ਅੰਮ੍ਰਿਤਸਰ ਦੀ ਹਵਾ ਕੀ ਜਾਂਦੀ ਹੈ, ਕਿਹੜੇ ਵੋਟ ਨੇਤਾ ਨੂੰ ਵੋਟ ਪਾਉਣੀ ਬਣਦੀ ਹੈ? ਕਿਉਂਕਿ ਚਾਰ ਉਮੀਦਵਾਰ ਨੇ ਮੈਦਾਨ ਦੇ ਵਿੱਚ, ਮੌਜੂਦਾ ਐਮਪੀ ਨੇ ਔਜਲਾ ਸਾਹਿਬ, ਭਾਜਪਾ ਤੋਂ ਤਰਨਜੀਤ ਸਿੰਘ ਸੰਧੂ, ਤਾਂ ਕੈਬਨਿਟ ਮੰਤਰੀ ਧਾਰੀਵਾਲ ਤੇ ਅਨਿਲ ਜੋਸ਼ੀ ਸ਼੍ਰੋਮਣੀ akali dal ਤੋਂ। ਕਿਹੜੇ ਉਮੀਦਵਾਰ ਨੂੰ ਇਸ ਵਾਰੀ ਪਸੰਦ ਕੀਤਾ ਜਾਵੇ?
ਦੇਖੋ ਜੀ, ਇਕੱਲੇ ਅੰਮ੍ਰਿਤਸਰ ਦੀ ਆਵਾਜ਼ ਨਾ ਪੁੱਛੋ, ਪੰਜਾਬ ਦੇ ਵਿੱਚ bjp akali dal ਦਾ ਭਵਿੱਖ ਨਿਲ ਆ। ਵੈਸੇ ਵੀ ਮੋਦੀ ਸਾਹਿਬ ਇਹ ਕਹਿੰਦੇ ਨੇ ਮੈਨੂੰ ਪੰਜਾਬ ਨਾਲ ਕੋਈ ਲੈਣਾ ਦੇਣਾ ਨਹੀਂ। ਜੇ ਇਹਦੋਂ ਪਹਿਲਾਂ ਪੁਰੀ ਸਾਹਿਬ, ਉਦੋਂ ਬਾਅਦ ਦੂਜੇ ਬਣੇ, ਹਾਰ ਗਏ ਜਿਹੜੇ ਇੱਥੋਂ ਦੇ ਐਮਪੀ ਦੇ ਕੈਂਡੀਡੇਟ bjp ਦੇ, ਉਹ ਮਿਨਿਸਟਰ ਤਾਂ ਬਣਾ ਦਿੱਤੇ, ਜੇਤਲੀ ਜੀ ਮਿਨਿਸਟਰ ਤਾਂ ਬਣਾ ਦਿੱਤੇ, ਪਰ ਮੈਨੂੰ ਇਹ ਦੱਸੋ ਵੀ ਅੰਮ੍ਰਿਤਸਰ ਵਾਸਤੇ ਬਾਅਦ 'ਚ ਉਹਨਾਂ ਨੇ ਕੀ ਕੀਤਾ? ਅੰਮ੍ਰਿਤਸਰ ਵਾਸਤੇ ਕੁਛ ਉਹਨਾਂ ਕੀਤਾ ਤੇ ਕਰਦੇ ਤੇ ਮੈਂ ਨਹੀਂ ਸਮਝਦਾ bjp ਕਦੀ ਨਾ ਜਿੱਤਦੇ। ਅੰਮ੍ਰਿਤਸਰ ਵਾਸਤੇ ਉਹਨਾਂ ਨੂੰ ਕੋਈ ਐਸਾ ਪ੍ਰੋਜੈਕਟ ਜਾਂ ਐਸੀ ਚੀਜ਼ ਲੈ ਕੇ ਆਉਣੀ ਚਾਹੀਦੀ ਸੀ। ਜੇ ਜਨਤਾ ਨੇ ਹਰਾਇਆ ਏ ਤੇ ਜੇ ਕੋਈ ਅੰਮ੍ਰਿਤਸਰ ਦੀ ਜਨਤਾ ਨੂੰ ਜਾਂ ਪੰਜਾਬ ਦੀ ਜਨਤਾ ਨੂੰ ਤੋਹਫਾ ਦਿੱਤਾ ਹੁੰਦਾ ਤੇ ਫਿਰ ਉਹ ਅਗਲੀ ਵਾਰੀ ਜਿਹੜਾ ਅਗਲਾ ਉਮੀਦਵਾਰ bjp ਦਾ ਹੁੰਦਾ ਉਹਦੇ ਵਾਸਤੇ ਉਹ ਲੀਹਾਂ ਪਾ ਜਾਂਦੇ ਤੇ ਉਹ ਉਹ ਜਿੱਤਦਾ, ਜ਼ਰੂਰ ਜਿੱਤਦਾ।
ਸਰ ਭੂਸ਼ਣ ਸਾਹਿਬ, ਭੂਸ਼ਣ ਜੀ, ਮੈਨੂੰ ਇਹ ਦੱਸੋ ਜੀ, ਹੁਣ ਵੀ ਜਿਹੜੇ ਮੌਜੂਦਾ ਐਮਪੀ ਔਜਲਾ ਜੀ ਨੇ, ਉਹਨਾਂ ਬਾਰੇ ਕਿਵੇਂ ਦੇਖਦੇ ਹੋ? ਦੂਜੀ ਤੀਜੀ ਵਾਰ ਉਹਨਾਂ ਦੇ ਪ- ਪਾਰਟੀ ਨੇ ਭਰੋਸਾ ਜਤਾਇਆ ਜੀ।
ਔਜਲਾ ਸਾਹਿਬ ਜਿਹੜੇ ਨੇ ਬੇਸਿਕਲੀ ਬਹੁਤ ਸ਼ਰੀਫ ਆਦਮੀ ਨੇ, ਧਾਰੀਵਾਲ ਸਾਹਿਬ ਵੀ ਬਹੁਤ ਅੱਛੇ ਬੰਦੇ ਨੇ। ਜੋਸ਼ੀ ਸਾਹਿਬ ਦਾ ਜਿਹੜਾ ਪੋਜੀਸ਼ਨ ਆ ਉਹ ਪਾਰਟੀ ਗਲਤ ਚੋਇਸ ਕਰ ਚੁੱਕੇ ਨੇ। ਜੋਸ਼ੀ ਸਾਹਿਬ ਨੇ ਐਮਐਲਏ ਹੁੰਦਿਆਂ, ਮਿਨਿਸਟਰ ਹੁੰਦਿਆਂ ਇੱਥੇ ਕੰਮ ਕੀਤਾ ਅੰਮ੍ਰਿਤਸਰ ਦੇ ਵਿੱਚ, ਐਸੀ ਗੱਲ ਕੋਈ ਨਹੀਂ ਗੀ। ਤਰਨਜੀਤ ਸੰਧੂ ਜੀ ਜਿਹੜੇ ਨੇ ਸਾਡੇ ਵਿਦੇਸ਼ਾਂ 'ਚ ਵੀ, ਅਮਰੀਕਾ ਦੇ ਵਿੱਚ ਵੀ ਰਾਜਦੂਤ ਰਹੇ ਨੇ, ਬੜੇ ਅੱਛੇ I R S officer ਸਨ। ਉਹਨਾਂ ਨੇ ਪਾਰਟੀ ਦੇ ਵਿੱਚ ਉਹਨਾਂ ਨੂੰ ਟਿਕਟ ਦੇ ਦਿੱਤੀ, ਉਹ ਅੱਜ ਲੜਨ ਲੜਨ ਲੱਗੇ ਨੇ। ਪਰ ਮੈਂ ਨਹੀਂ ਸਮਝਦਾ ਪੰਜਾਬ ਵਿੱਚ ਕਿਸੇ ਵੀ ਤਰ੍ਹਾਂ ਦਾ ਅਕਾਲੀ bjp ਦਾ ਭਵਿੱਖ ਹੈਗਾ। ਇਸ ਵੇਲੇ ਮੁਕਾਬਲਾ ਕੁਲਦੀਪ ਸਿੰਘ ਧਾਲੀਵਾਲ ਜੀ ਤੇ ਮਿਸਟਰ ਔਜਲਾ ਦਾ ਹੈ। ਗੁਰਜੀਤ ਸਿੰਘ ਔਜਲਾ ਜੀ ਨੇ, ਮੈਂ ਜਿਵੇਂ ਤੁਹਾਨੂੰ ਅੱਗੇ ਵੀ ਦੱਸ ਚੁੱਕਾ ਹਾਂ, ਇਹ ਦਿੱਲੀ ਤੇ ਕਟਰਾ ਹਾਈਵੇ ਸੀਗਾ ਜਿਹੜਾ ਜਲੰਧਰ ਤੋਂ ਮੁੜ ਜਾਣਾ ਸੀਗਾ, ਉਹ ਔਜਲਾ ਸਾਹਿਬ ਨੇ ਹਿੰਮਤ ਕਰਕੇ ਮੋਦੀ ਸਰਕਾਰ ਨੂੰ ਹੀ ਮਿਲ ਕੇ, ਮੋਦੀ ਜੀ ਨੂੰ ਮਿਲ ਕੇ ਤੇ ਮੋਦੀ ਜੀ ਦੇ ਮਿਨਿਸਟਰਾਂ ਨੂੰ ਮਿਲ ਕੇ ਉਹ ਜਿਹੜਾ ਅੰਮ੍ਰਿਤਸਰ ਦੇ ਵਿੱਚ ਦੀ ਦਿੱਲੀ ਕਟਰਾ ਹਾਈਵੇ ਜਿਹੜਾ ਅੰਮ੍ਰਿਤਸਰ ਲਈ ਜਾ ਰਿਹਾ, ਸਰਕਲ ਰੋਡ ਬਣ ਰਹੀ ਆ, ਸਾਰੀਆਂ ਸੜਕਾਂ ਦਾ ਬੜਾ ਅੱਛਾ ਉਹਨਾਂ ਨੇ ਕੀਤਾ। ਫਿਰ ਉਦੋਂ ਬਾਅਦ ਔਜਲਾ ਸਾਹਿਬ ਨੇ ਜਿਹੜਾ ਅਸੈਂਬਲੀ ਦੇ ਵਿੱਚ ਬ- ਬੰਬ ਪੈ ਰਿਹਾ ਸੀਗਾ, ਬੰਦੇ ਘੁਸੇ ਉੱਥੇ ਵਿੱਚ, ਕੁਝ ਅੱਤਵਾਦੀ ਟਾਈਪ ਸਨ ਜਾਂ ਉਹਨਾਂ ਦੀ ਸੋਚ ਇਹੋ ਜਿਹੀ ਸੀਗੇ, ਔਜਲਾ ਸਾਹਿਬ ਨੇ ਆਪ ਖੁਦ ਫੜ ਕੇ ਉਹਨਾਂ ਨੂੰ ਸਾਰੀ ਪਾਰਲੀਮੈਂਟ ਨੂੰ ਬਚਾਇਆ। ਉਹਦੇ ਵਿੱਚ ਪਾਰਲੀਮੈਂਟ ਨੂੰ ਨਹੀਂ ਤਾਂ ਉਹ ਤਹਿਸ ਨਹਿਸ ਕਰ ਦਿੰਦੇ ਜਾਂ ਕੁਛ ਕਰ ਦਿੰਦੇ, ਇੱਕ ਬੰਦੇ ਦਾ ਵੀ ਨੁਕਸਾਨ ਹੋ ਜਾਂਦਾ, ਮੈਂ ਸਮਝਦਾ ਸਾਂ ਉਹ ਦੇਸ਼ ਦੇ ਵਾਸਤੇ ਵਾਸਤੇ ਬਹੁਤ ਹੀ ਮਾੜਾ ਹੁੰਦਾ ਔਰ ਦੇਸ਼ ਦੀ ਛਵੀ ਜਿਹੜੀ ਆ, ਹਿੰਦੁਸਤਾਨ ਦੀ ਛਵੀ ਜਿਹੜੀ ਆ, ਵਿਦੇਸ਼ਾਂ ਦੇ ਵਿੱਚ ਮਾੜੀ ਹੋਣੀ ਸੀ।
ਭੂਸ਼ਣ ਜੀ, ਪਰ ਚਾਰ ਉਮੀਦਵਾਰ ਨੇ, ਜਿਤਨਾ ਚੌਂ ਚੋਂ ਇੱਕ ਉਮੀਦਵਾਰ ਨੇ, ਕਿਹੜੀ ਹਵਾ ਜਾਪਦੀ ਹੈ ਇਸ ਵਾਰੀ? ਤੇਜ਼ੀ ਨਾਲ ਪ੍ਰਚਾਰ ਚੱਲ ਰਿਹਾ ਹੈ ਕਿ ਇਸ ਉਮੀਦਵਾਰ ਨੂੰ ਜਨਤਾ ਪਿਆਰ ਦੇ ਰਹੀ ਹੈ।
ਉਮੀਦਵਾਰ ਤਾਂ ਫਿਰ ਜੀ ਮੇਰੇ ਕੋਲ ਪੁੱਛੋਗੇ ਤੇ ਔਜਲਾ ਸਾਹਿਬ ਨੇ ਜਿੰਨੇ ਕੰਮ ਕੀਤੇ ਆ, ਉਹ ਉਹਨਾਂ ਦੇ ਅੱਗੇ ਆਉਣਗੇ। ਹਿੰਦੂ ਅੰਮ੍ਰਿਤਸਰ ਦੀ ਜਨਤਾ ਜਿਹੜੀ ਆ, ਉਹਨਾਂ ਨੂੰ ਬਹੁਮਤ ਨਾਲ ਵੋਟ ਪਾ ਕੇ ਤੇ ਮੈਂ ਸਮਝਦਾ ਜ਼ਿਆਦਾ ਨਹੀਂ ਤੇ ਦੋ ਢਾਈ ਤਿੰਨ ਲੱਖ ਵੋਟ ਤੋਂ ਔਜਲਾ ਸਾਹਿਬ ਅੰਮ੍ਰਿਤਸਰ ਦੀ ਸੀਟ ਫਤਿਹ ਕਰਕੇ ਰਾਹੁਲ ਗਾਂਧੀ ਦੀ ਝੋਲੀ ਪਾਉਣਗੇ।
ਤਾਂ ਜ਼ਰੂਰ ਜੀ, ਇੱਧਰ ਤਾਂ ਔਜਲਾ ਸਾਹਿਬ ਦੀ ਸੀਟ ਤੇ ਫਤਵਾ ਦਿੱਤਾ ਜਾ ਰਿਹਾ। ਤੁਹਾਡਾ ਨਾਮ ਕੀ ਹੈ ਜੀ?
ਮੈਂ ਕਰ ਚੁੱਕਾ ਗੱਲ ਪਹਿਲਾਂ।
ਹਾਂਜੀ, ਨਾਮ ਕੀ ਹੈ ਤੁਹਾਡਾ?
ਕਰ ਚੁੱਕਾ। ਭਾਰਤ ਭੂਸ਼ਣ।
ਇਹ ਭਰਤ ਭੂਸ਼ਣ ਜੀ, ਮੈਨੂੰ ਇਹ ਦੱਸੋ, ਤੁਹਾਡੇ ਨਾਲ ਹੀ ਬੈਠੇ ਤੁਹਾਡੇ ਸਾਥੀ ਨੇ, ਉਹ ਆਂਦੇ ਜੀ ਔਜਲਾ ਸਾਹਿਬ, ਨਾਮ ਹੀ ਸੇਮ ਹੀ ਆ, ਤੇ ਸੋਚ ਵੀ ਤੁਹਾਡੀ ਸੇਮ ਹੀ ਹੈ ਜਾਂ ਪਾਰਟੀ ਅੱਡ ਅੱਡ ਹੈ?
ਇਹਨਾਂ ਦਾ ਨਾਂ ਇਹਨਾਂ ਦਾ ਨਾਮ ਹੀ ਭਾਰਤ ਸੇਮ ਹੀ ਹੈ ਜੀ, ਬਿਲਕੁਲ। ਪਾ- ਇੱਕੋ ਇੱਕੋ ਇੱਕੋ- ਇੱਕੋ ਹੀ ਗੱਲ ਹੈ, ਜੋ ਸੋਚ ਉਹਨਾਂ ਦੀ ਉਹੀ ਮੇਰੀ ਹੈ ਜੀ। ਹਾਂਜੀ।
ਔਜਲਾ ਸਾਹਿਬ ਜਾਂ ਧਾਰੀਵਾਲ ਸਾਹਿਬ aam adami party ਤੋਂ ਸ਼੍ਰੋਮਣੀ
ਹਾਂਜੀ, aam adami party ਦਾ ਉਮੀਦਵਾਰ ਜਿੱਤੇਗਾ ਜੀ ਮੇਰੇ ਵਿਚਾਰ ਦੇ ਮੁਤਾਬਕ, ਬਿਲਕੁਲ।
ਕਿਵੇਂ ਜਾਪਦਾ, ਕਿਉਂ ਜਾਪਦਾ ਤੁਹਾਨੂੰ?
ਮੈਨੂੰ ਬਸ ਆਪਣੇ ਮਨ ਨੂੰ ਜੋ ਫੀਲ ਹੋ ਰਿਹਾ ਜੀ, ਉਹਦੇ ਮੁਤਾਬਕ ਮੈਂ ਕਹਿ ਰਿਹਾ, ਉਹ ਜਿੱਤੇਗਾ। ਇਹ ਤਾਂ ਟਾਈਮ ਟਾਈਮ ਦੱਸੇਗਾ ਜੀ।
ਪਰ ਵਿਰੋਧੀਆਂ ਦੇ ਇਹੀ ਸਵਾਲ ਨੇ ਕਿ ਆਂਦੇ ਨਾ ਦੇ ਵਾਅਦੇ ਪੂਰੇ ਹੋਏ, ਨਾ ਗਰੰਟੀਆਂ, ਜਿਹੜੇ ਹਜ਼ਾਰ ਹਜ਼ਾਰ ਰੁਪਈਆ ਪਾਉਣਾ ਸੀ ਉਹ ਵੀ ਨਹੀਂ ਪਾਇਆ ਜੀ।
ਹਾਂ। ਉਹ ਵਾਅਦੇ ਪੂਰੇ ਕਦੀ ਨਹੀਂ ਹੁੰਦੇ ਹੁੰਦੇ ਕਿਸੇ ਦੇ, ਇਹ ਤਾਂ ਕਹਿਣਾ ਹੁੰਦਾ ਲੀਡਰਾਂ ਨੇ, ਵਾਅਦੇ ਕਰਨੇ ਵੀ ਪੈਂਦੇ ਨੇ ਜਨਤਾ ਨੂੰ, ਕਦੀ ਪੂਰੇ ਨਹੀਂ ਹੁੰਦੇ। ਵਿੱਚ ਵਿੱਚ ਲੀਡਰ ਆਪਣਾ ਕੰਮ ਕਰਦੇ ਨੇ, ਜਨਤਾ ਨੂੰ ਅੱਛਾ ਲੱਗਦਾ, ਕਈ ਵਾਰੀ ਨਹੀਂ ਲੱਗਦਾ, ਲੇਕਿਨ ਸਾਰੇ ਵਾਅਦੇ ਪੂਰੇ ਨਹੀਂ ਹੁੰਦੇ। ਜਨਤਾ ਜਿੰਨਾ ਉਮੀਦ ਰੱਖਦੀ ਹੈ, ਉਹਨਾਂ ਜਨਤਾ ਨੂੰ ਉਹਦੇ ਮੁਤਾਬਕ ਵਾਅਦਾ ਜਿਹੜਾ ਨਾ ਉਹ ਪੂਰਾ ਨਹੀਂ ਹੋ ਸਕਦਾ, ਹੋ ਹੀ ਨਹੀਂ ਸਕਦਾ।
ਹੁਣ ਵੀ ਵਾਅਦੇ ਤੇ ਦਾਅਵਿਆਂ ਦੇ ਨਾਲ ਜਨਤਾ ਦੇ ਦਰਬਾਰ ਜਾ ਰਹੇ ਨੇ ਲੀਡਰ, ਕਿਵੇਂ ਜਾਪਦਾ, ਇਹ ਵਾਅਦੇ ਜਾਂ ਦਾਅਵੇ ਸੱਚੇ ਨੇ ਜਾਂ ਇਹ ਵੀ ਲਾਰੇ ਲੱਪੇ ਨੇ?
ਉਹ ਵੇਖੋ ਜੀ, ਸੱਚੇ ਵੀ ਵਿੱਚੋਂ ਹੋਣਗੇ, ਲਾਰੇ ਲੱਪੇ ਵੀ ਹੈ ਹੀ ਨਹੀਂ, ਕਿਉਂ ਨਹੀਂ ਹੈ? ਸਾਰੇ ਵਾਅਦੇ ਸੱਚੇ ਨਹੀਂ ਹੋਣਗੇ, ਵਿੱਚ ਲਾਰੇ ਲੱਪੇ ਵੀ ਨੇ, ਕਰਨੇ ਪੈਂਦੇ ਨੇ ਜਨਤਾ ਨਾਲ। ਜਨਤਾ ਕੋਲ ਜਾਓਗੇ ਤਾਂ ਕੁਛ ਨਾ ਕੁਛ ਦੇਣ ਦਾ ਹੀ ਵਾਅਦਾ ਕਰੋਗੇ ਨਾ। ਹਾਂਜੀ ਹਾਂ, ਪੰਦਰਾਂ ਪੰਦਰਾਂ ਲੱਖ ਮੋਦੀ ਨੇ ਕਿਹਾ, ਉਹਨੂੰ ਤਾਂ ਕੋਈ ਨਹੀਂ ਪੁੱਛਦਾ।
ਹੂੰ
ਉਹਨਾਂ ਗੱਲ ਕਰੋ, ਪੰਦਰਾਂ ਪੰਦਰਾਂ ਲੱਖ ਰੁਪਏ ਹਰ ਬੰਦੇ ਨੂੰ ਦੇਵਾਂਗਾ, ਕਿੱਥੇ ਆ ਪੰਦਰਾਂ ਲੱਖ? ਤੇ ਪ੍ਰਧਾਨ ਮੰਤਰੀ ਬਣ ਕੇ ਬੈਠਾ ਹੈ ਤੇ ਦੋ ਦੋ ਕਰੋੜ ਵੀ ਕਹਿੰਦਾ ਸੀ ਦੇਵਾਂਗਾ।
ਜੀ
ਐਡਾ ਗੰਦਾ ਪ੍ਰਧਾਨ ਮੰਤਰੀ, ਐਡਾ ਝੂਠਾ ਪ੍ਰਧਾਨ ਮੰਤਰੀ ਬਣਿਆ, ਕੀ ਤੁਸੀਂ ਇਹਦੇ ਬਾ- ਇਹਦੇ ਬਾਰੇ 'ਚ ਕੀ ਕਹੋਗੇ? ਤੁਸੀਂ ਤੁਸੀਂ ਦੱਸ ਦਿਓ ਵੀ ਕੀ ਹੈ, ਕੀ ਕਰੈਕਟਰ ਹੈ ਇਸ ਬੰਦੇ ਦਾ, ਜਿਹੜਾ ਇਹਨਾਂ ਜਨਤਾ ਨਾਲ ਝੂਠਾ ਵਾਅਦਾ ਕਰਕੇ ਲੋਕਾਂ ਦੇ ਨਾਲ ਤੇ ਪ੍ਰਧਾਨ ਮੰਤਰੀ ਬਣਿਆ ਉਹ, ਕੀ ਹੈ ਕਰੈਕਟਰ ਹੈ?
ਜੀ। ਹੁਣ ਜਿਹੜਾ ਉਮੀਦਵਾਰ ਭਾਜਪਾ ਨੇ ਭੇਜਿਆ, ਆਂਦੇ ਬੜਾ ਪੜ੍ਹਿਆ ਲਿਖਿਆ ਉਮੀਦਵਾਰ ਹੈ, ਕਿਵੇਂ ਦੇਖਦੇ ਹੋ?
ਅੰਮ੍ਰਿਤਸਰ ਦਾ?
ਹਾਂਜੀ, ਤਰਨਜੀਤ ਸੰਧੂ।
ਨਹੀਂ ਜੀ, ਮੈਂ ਤੁਹਾਨੂੰ ਪਹਿਲਾਂ ਹੀ ਕਹਿ ਚੁੱਕਾ, aam adami party ਦਾ ਉਮੀਦਵਾਰ ਜਿੱਤੇਗਾ, ਕੈਂਡੀਡੇਟ ਉਹੀ ਬਣੇਗਾ ਜੀ। election ਦਾ ਜਿੱਤ ਉਹਦੀ ਹੋਏਗੀ ਪੱਕੀ।
ਬਹੁਤ ਬਹੁਤ ਧੰਨਵਾਦ। ਤਾਂ ਠੰਡੀ ਹਵਾ ਦਾ ਆਨੰਦ ਮਾਣ ਰਹੇ ਨੇ ਅੰਮ੍ਰਿਤਸਰ ਦੀ ਜਨਤਾ। ਅੰਮ੍ਰਿਤਸਰ ਦੀ ਜਨਤਾ ਹੀ ਦੱਸੇਗੀ ਕਿ ਫਤਵਾ ਕਿਸ ਨੂੰ ਦੇਣਾ। ਸ- ਕੀ ਨਾਮ ਭਾਜੀ ਤੁਹਾਡਾ?
ਸਤਪਾਲ।
ਸਤਪਾਲ ਜੀ, ਕਿਵੇਂ ਦੇਖਦੇ ਹੋ ਚੋਣਾਂ ਦਾ ਮਾਹੌਲ ਹੈ, ਵੱਡੇ ਵੱਡੇ ਵਾਅਦੇ ਤੇ ਵੱਡੇ ਵੱਡੇ ਦਾਅਵਿਆਂ ਦੇ ਨਾਲ ਲੀਡਰ ਜਿਹੜੇ ਨੇ ਜਨਤਾ ਦੇ ਦਰਬਾਰ ਜਾ ਰਹੇ ਨੇ, ਤਾਂ ਆਮ ਜਨਤਾ ਨੇ ਫਤਵਾ ਦੇਣਾ, ਤੁਸੀਂ ਕਿਸ ਨੂੰ ਦੇਖਦੇ ਹੋ ਇਸ ਵੇਲੇ?
ਦੇਖੋ ਜੀ, ਇਹਦੇ ਬਾਰੇ ਤਾਂ ਮੈਂ ਕੁਛ ਨਹੀਂ ਕਹਿ ਸਕਦਾ ਕਿਉਂਕਿ ਮੈਨੂੰ ਸਿਆਸਤ ਦੇ ਵਿੱਚ ਇੰਟਰਸਟ ਨਹੀਂ ਹੈਗਾ। ਦੂਸਰੀ ਗੱਲ ਇਹ ਵੀ ਕੇਜਰੀਵਾਲ ਦੇ ਮੈਂ ਸਖਤ ਖਿਲਾਫ ਹਾਂ, ਕਿਉਂਕਿ ਇਹਨੇ ਐਸਾ ਰਿਵਾਜ ਪਾਇਆ ਵੇ ਫਰੀ ਵਾਲਾ, ਮੁਲਕ ਦਾ ਹੀ ਬੇੜਾ ਗਰਕ ਹੋ ਗਿਆ। ਇਹਦੇ ਵੱਲ ਵੇਖ ਕੇ ਦੇਖੋ congress ਵੀ ਸਭ ਕੁਝ ਲੁਟਾਉਣ ਨੂੰ ਤਿਆਰ ਹੈ, bjp ਵੀ ਲੁਟਾਉਣ ਤੇ ਇਸ ਬੰਦੇ ਦੇ ਮੈਂ ਸਖਤ ਖਿਲਾਫ।
ਤਾਂ ਭਾਜਪਾ ਤੇ ਸ਼੍ਰੋਮਣੀ akali dal ਤੇ ਕਿਵੇਂ ਦੇਖਦੇ ਹੋ ਔਜਲਾ ਸਾਹਿਬ ਜਿਹੜੇ ਨੇ?
ਔਜਲਾ ਸਾਹਿਬ, ਮੈਂ ਤੁਹਾਨੂੰ ਪਹਿਲਾਂ ਵੀ ਕਹਿ ਦਿੱਤਾ ਵੀ ਉਹ ਉਹ ਬੰਦੇ ਕੰਮ ਕਰਨ ਵਾਲੇ, ਅਸੀਂ ਇੱਕ ਦੋ ਕੰਮ ਉਹਨਾਂ ਕੋਲ ਕਰਵਾਏ ਦੇ ਨੇ, ਕਦੀ ਉਹਨਾਂ ਨੇ ਕੋਈ ਮੱਥੇ ਤੇ ਵੱਟ ਨਹੀਂ ਪਾਇਆ। ਇਸ ਕਰਕੇ ਮੈਂ ਤੇ ਉਹਨਾਂ ਨੂੰ ਕਹਾਂਗਾ ਵੀ ਉਹ ਹੱਕਦਾਰ ਨੇ।
ਅਨਿਲ ਜੋਸ਼ੀ ਜੀ ਵੀ ਕਹਿੰਦੇ ਕਿ ਮੈਂ ਮਿਨਿਸਟਰ ਹੁੰਦਿਆਂ ਪੰਜਾਬ ਦੇ ਐਮ- ਅਹ ਜਦੋਂ ਮਿਨਿਸਟਰ ਰਹੇ ਨੇ, ਬੜਾ ਸਵਾਰਿਆ ਜੀ ਆਪਣਾ ਉੱਤਰੀ ਹਲਕੇ ਦੇ ਵਿੱਚ ਬਹੁਤ ਸੁਧਾਰ ਕੀਤਾ, ਕਿਵੇਂ ਦੇਖਦੇ ਹੋ ਉਹਨਾਂ ਨੂੰ?
ਵੱਡੀ ਗੱਲ ਤੇ ਇਹ ਵੀ ਕਿ ਜਿਹੜਾ ਆਪਣੀ ਪਾਰਟੀ, ਬੇਸਿਕ ਪਾਰਟੀ ਨੂੰ ਛੱਡ ਜਾਂਦਾ ਨਾ, ਉਸ ਬੰਦੇ ਦੇ ਕਰੈਕਟਰ ਦਾ ਕੁਝ ਵੀ ਨਹੀਂ ਪਤਾ, ਕੱਖ ਨਹੀਂ ਉਹਦਾ ਮੈਂ ਸਮਝ।
ਕਹਿੰਦੇ ਮੈਂ ਕਿਸਾਨਾਂ ਦੀ ਵਜ੍ਹਾ ਨਾਲ ਜਿਹੜਾ ਅ, ਪਾਰਟੀ ਤੋਂ ਦੂਰ ਹੋਇਆ ਸੀ, ਕਿਸਾਨਾਂ ਦੀ ਮੰਗ ਸੀ, ਧਰਨੇ ਲਾਏ ਜਾ ਰਹੇ ਸੀ, ਤਾਂ ਉਦੋਂ ਮੈਨੂੰ ਪਾਰਟੀ ਨੇ ਜਿਹੜਾ ਛੇ ਸਾਲ ਲਈ ਅਮ, ਦੂਰ।
ਲੀਡਰਾਂ ਨੇ ਤਾਂ ਕੋਈ ਨਾ ਕੋਈ ਗੱਲ ਬਣਾਉਣੀ ਹੁੰਦੀ ਆ, ਇਹਨਾਂ ਗੱਲਾਂ ਦੇ ਵਿੱਚ ਕੁਛ ਨਹੀਂ ਹੈਗਾ। ਹੁਣ ਤੁਸੀਂ ਨਤੀਸ਼ ਦਾ ਲਾ ਲਓ, ਕਿੰਨੀ ਵਾਰੀ ਉਹ ਪਾਰਟੀਆਂ ਬਦਲ, ਉਸ ਬੰਦੇ ਕੋਲੋਂ ਕੀ ਉਮੀਦ ਕਰਾਂਗੇ ਅਸੀਂ? ਜਿਹੜਾ ਬੰਦਾ ਆਪਣੀ ਬੇਸਿਕ ਪਾਰਟੀ ਨੂੰ ਛੱਡ ਜਾਂਦਾ, ਉਹ ਤਾਂ ਕੁਝ ਵੀ ਕਰ ਸਕਦਾ, ਉਹਦੀ ਤਾਂ ਵੈਲਿਊ ਹੀ ਕੁਝ ਨਹੀਂ। ਪਬਲਿਕ ਦਾ ਉਹਨਾਂ ਕੀ ਸਵਾਰਨਾ, ਆਪਣੇ ਹੀ ਸਵਾਰਦੇ ਨੇ।
ਸਤਪਾਲ ਜੀ, ਚੌਂ ਦੇ ਵਿੱਚੋਂ ਤੁਹਾਡੀ ਰਾਏ ਦੇ ਵਿੱਚ ਕਿਹੜਾ ਐਮਪੀ ਜਿਹੜਾ ਅ, ਅੰਮ੍ਰਿਤਸਰ ਵਾਸਤੇ ਵਾਜਬ ਹੈ?
ਔਜਲਾ ਸਾਹਿਬ।
ਬਹੁਤ ਬਹੁਤ ਧੰਨਵਾਦ। ਤਾਂ ਤਿੰਨ ਵਾਰੀ, ਤੀਜੀ ਵਾਰ ਭਰੋਸਾ ਜਤਾਇਆ ਐਮਪੀ ਔਜਲਾ ਤੇ, ਤੇ ਜਨਤਾ ਵੀ ਫਤਵਾ ਜਿਹੜਾ ਐਮਪੀ ਔਜਲਾ ਦੇ ਦੇ ਰਹੀ ਹੈ। ਤਾਂ ਗੱਲਬਾਤ ਕਰਾਂਗੇ ਹੋਰ ਵੀ ਜਿਹੜੇ ਇੱਥੋਂ ਦੇ ਰਹਿਣ ਵਾਲੇ ਨੇ, ਕਿਉਂਕਿ ਅੰਮ੍ਰਿਤਸਰ ਦੀ ਜਨਤਾ ਹੀ ਜਿਹੜੀ ਹੈ ਜਨਾਰਦਨ ਹੈ, ਅੰਮ੍ਰਿਤਸਰ ਦੀ ਜਨਤਾ ਨੇ ਹੀ ਵੋਟਾਂ ਪਾਉਣੀਆਂ ਨੇ। ਤਾਂ ਸਰ, ਕੀ ਨਾਮ ਜੀ ਹੈ ਤੁਹਾਡਾ? ਨਾਮ ਦੱਸੋ।
ਉਹ ਮੈਂ
ਵੋਟਾਂ ਪਾਉਣੀਆਂ ਨੇ, ਵੋਟਾਂ ਤਾਂ ਪਾਉਣੀਆਂ ਬਣਦੀਆਂ, ਵੋਟਾਂ ਹੱਕ 'ਚ ਆਪਣਾ ਪਾਉਣਾ। ਕਿਹੜੀ ਪਾਰਟੀ ਦਾ ਉਮੀਦਵਾਰ ਸਹੀ ਜਾਪਦਾ ਤੁਹਾਨੂੰ?
ਆਪ ਪਾਰਟੀ ਦਾ।
ਆਮ ਪਾਰਟੀ।
ਹਾਂ।
ਧਾਰੀਵਾਲ ਸਾਹਿਬ।
ਹਾਂਜੀ ਹਾਂਜੀ।
ਕਿਵੇਂ ਜਾਪਦਾ ਜੋ ਵਾਜਬ ਨੇ ਅੰਮ੍ਰਿਤਸਰ?
ਅੰਮ੍ਰਿਤਸਰ ਲਈ ਜੋ ਵਾਅਦੇ ਕਰ ਰਹੇ ਆ ਭਗਵੰਤ ਮਾਨ ਜੀ, ਨਿਭਾ ਰਹੇ ਆ। ਹਾਂਜੀ ਹਾਂ, ਤੇ ਔਰ ਜਿਹੜਾ ਹਜ਼ਾਰ ਰੁਪਈਏ ਵਾਲਾ ਉਹ ਉਹ ਵੀ ਉਹ ਨ- ਕਰਨਗੇ।
ਜੀ, ਉਮੀਦ ਆ ਜੇ ਅ, ਪੂਰੇ ਹੋ ਜਾਣ ਜੋ ਵਾਅਦੇ।
ਹਾਂ ਹਾਂ ਹਾਂ, ਕੋਸ਼ਿਸ਼ ਉਹਨਾਂ ਦੀ ਪੂਰੀ ਆ। ਹਾਂ।
ਤੇ ਜਿਵੇਂ ਕਿ ਭ੍ਰਿਸ਼ਟਾਚਾਰ ਦੇ ਬੜੇ ਵੱਡੇ ਉਪ- ਆਰੋਪ ਲਾਏ ਜਾ ਰਹੇ ਨੇ ਸੁਪਰੀਮੋ ਨੇ aam adami party ਦੇ ਕੇਜਰੀਵਾਲ ਸਾਹਿਬ, ਚਾਹੇ ਉਹ ਜ਼ਮਾਨਤ ਦੇ ਬਾਹਰ ਆਏ ਨੇ, ਕਿਵੇਂ ਦੇਖਦੇ ਹੋ?
ਭ੍ਰਸ਼ਟਾਚਾਰ ਤੇ ਮੋਦੀ ਸਾਹਿਬ ਕਹਿੰਦੇ ਸੀਗੇ ਵੀ ਮੈਂ ਸਾਰੇ ਸਲਾਖੋਂ ਮੇ ਰੱਖੇ ਹੈ, ਤੇ ਉਹ ਕਿੱਥੇ ਗਏ ਜਿਹੜੇ ਭ੍ਰਸ਼ਟਾਚਾਰ ਕੀਤਾ ਸੀ ਜਿਨ੍ਹਾਂ ਦਾ? ਉਹਨਾਂ ਨੂੰ ਵਾਸ਼ਿੰਗ ਵਾਸ਼ਿੰਗ ਮਸ਼ੀਨ ਦੇ ਵਿੱਚ ਧੋ ਕੇ ਤੇ ਉਹਨਾਂ ਨੂੰ ਆਪਣੇ ਲੈ ਗਏ ਤੇ ਫਿਰ ਠੀਕ ਹੋ ਗਏ ਉਹ।
ਕਿੰਨੇ ਕਿੰਨੇ ਹਜ਼ਾਰਾਂ ਹੀ ਕਰੋੜ ਰੁਪਈਏ ਨੇ ਉਹਨਾਂ ਦੇ ਮਾਫ ਕੀਤੇ, ਅਡਾਨੀ ਦੇ, ਅੰਬਾਨੀ ਦੇ, ਤੇ ਇੱਧਰ ਜਨਤਾ ਨੂੰ ਦੇਣ ਲਈ ਕੁਛ ਨਹੀਂ ਸੀਗਾ ਉਹਦੇ ਕੋਲ।
ਉਹ ਤਾਂ ਇਸ ਵਾਰੀ ਵੀ ਕਹਿੰਦੇ ਚਾਰ ਸੌ ਤੋਂ ਪਾਰ ਜਾਏਗੀ, ਮੋਦੀ ਲਹਿਰ ਹੈ ਜੀ ਚੱਲ ਰਹੀ।
ਆਹੋ, ਪੰਦਰਾਂ ਲੱਖ ਉਹਨੇ ਦੇ ਦਿੱਤਾ ਤੇ ਦੋ ਦੋ ਕਰੋੜ ਹਰ ਮਹੀਨੇ, ਹਰ ਸਾਲ ਨੌਕਰੀ ਦੇਗਾ, ਉਹ ਦੇਗਾ, ਵਾਅਦੇ ਕਰ ਰਿਹਾ, ਜੁਮਲੇ ਜੁਮਲੇ, ਕੁਛ ਨਹੀਂ, ਕੋਈ ਵਾਅਦਾ ਨਹੀਂ।
ਮੋਦੀ ਮੋਦੀ ਸਾਹਿਬ ਦਾ ਇੱਕ ਇਹ ਵੀ ਸੀ ਕਿ ਅੱਛੇ ਦਿਨ ਲਿਆਂਦੇ ਜਾਣਗੇ ਭਾਰਤ ਦੇ ਪੰਜਾਬ ਦਾ, ਅੱਛੇ ਦਿਨ ਆਏ ਨੇ।
ਅੱਛੇ ਉਹਦੇ ਹੀ ਦਿਨ ਆਏ ਆ, ਜਨਤਾ ਦੇ ਕਾਹਦੇ ਅੱਛੇ ਆਏ ਆ? ਚਾਰ ਸੌ ਦਾ ਸਿਲੰਡਰ ਸੀ ਤੇ ਬਾਰਾਂ ਸੌ ਦਾ ਹੋ ਗਿਆ ਦਾ। ਹਰ ਪਾਸੇ ਮਹਿੰਗਾਈ, ਇੰਨੀ ਮਹਿੰਗਾਈ ਕਰ ਦਿੱਤੀ ਇਹਨੇ, ਬੇੜਾ ਗਰਕ ਕਰਤਾ। ਹਰ ਚੀਜ਼ ਇਹਨੇ ਵੇਚ ਦਿੱਤੀ, B S N L, railway, ਤੇ ਰੇਲਵੇ ਵੇਚ ਕੇ ਇਹਨੇ ਪੰਜਾਹ ਰੁਪਏ ਦਾ ਟਿਕਟ ਕਰਤਾ। ਆਮ ਜਨਤਾ ਕਿੱਥੋਂ ਲੈਗੀ? ਗਰੀਬ ਜਨ ਬੰਦਾ ਬੰਦੇ ਕਿੱਥੋਂ ਲੈਣਗੇ?
ਤੇ ਜਿਵੇਂ ਕਿ ਸ਼੍ਰੋਮਣੀ akali dal ਤੋਂ ਅਨਿਲ ਜੋਸ਼ੀ ਜੀ ਅੰਮ੍ਰਿਤਸਰ ਤੋਂ ਉਮੀਦਵਾਰ ਨੇ, ਉਹਨਾਂ ਬਾਰੇ ਕੀ ਸੋਚਦੇ ਹੋ? ਆਂਦੇ ਮੈਂ ਵੀ ਬੜਾ ਸੁਧਾਰ ਕੀਤਾ ਜੀ ਅੰਮ੍ਰਿਤਸਰ ਦਾ।
ਜੋਸ਼ੀ ਸਾਹਿਬ ਨੇ ਨਿਕਾਏ ਮੰਤਰੀ ਹੁੰਦੇ ਬਹੁਤ ਕੰਮ ਕੀਤੇ ਆ। ਜਿੱਥੇ ਅਸੀਂ ਬੈਠੇ ਆ, ਇਹ ਵੀ ਉਹਨਾਂ ਦੀ ਦੇਣ ਹੈ। ਕੁਰਸੀਆਂ, ਇਹ ਜੋ ਕੁਝ ਵੀ ਬਣਿਆ ਦਾ ਜੇ, ਇਹ ਜੇ ਸਕੈਟਿੰਗ ਦਾ ਬਣਿਆ ਕੰਪਨੀ ਬਾਗ 'ਚ, ਇਹ ਵੀ ਉਹਨਾਂ ਦੀ ਦੇਣ ਹੈਗੀ। ਉਹਨਾਂ ਨੇ ਬਹੁਤ ਕੁਝ ਕੀਤਾ ਅੰਮ੍ਰਿਤਸਰ ਲਈ, ਪਰ ਉਹ ਗਲਤ ਉਧਰ ਪੈ ਗਏ ਆ, ਪਰ ਗਲਤ ਪਾਰਟੀ ਚਲੇ ਗਏ। ਹਾਂ, ਔਰ ਉਹ ਉਧਰ ਉਧਰ ਨਹੀਂ ਜਿੱਤ ਸਕਦੇ।
ਮੌਜੂਦਾ ਐਮਪੀ ਨੇ ਔਜਲਾ ਸਾਹਿਬ, ਪਾਰਟੀ ਨੇ ਤੀਜੀ ਵਾਰ ਭਰੋਸਾ ਜਤਾਇਆ ਉਹਨਾਂ ਦੇ, ਸੱਤ ਸਾਲ ਪਹਿਲਾਂ ਉਹ ਰਹੇ ਨੇ ਤੇ ਹੁਣ ਤੀਜੀ ਵਾਰ ਫਿਰ ਭਰੋਸਾ ਜਤਾਇਆ, ਉਹਨਾਂ ਨੂੰ ਉਮੀਦਵਾਰ ਬਣਾਇਆ। ਔਜਲਾ ਸਾਹਿਬ ਨੂੰ ਕਿਵੇਂ ਦੇਖਦੇ ਹੋ ਤੁਸੀਂ?
ਆਮ ਜਨਤਾ ਦੀ ਨੌਲੇਜ ਇਹੀ ਹੈ ਵੀ ਉਹਨਾਂ ਨੇ ਕੁਛ ਨਹੀਂ ਕੀਤਾ ਦਸ ਸਾਲ 'ਚ, ਠੀਕ ਹੈ। ਔਰ ਇਹ ਜਿਹੜੀ ਨੈਕਸਟ ਹੈਗੀ, ਨੈਕਸਟ ਜੋ ਕੁਛ ਸਾਡਾ, ਜੋ ਕੁਛ ਵੀ ਇਹ ਕਰ ਰਹੇ ਆ, ਭਵਿੱਖ ਸਾਡਾ ਇਹਨਾਂ ਕੋਲ ਹੀ ਬਣਨਾ ਜੀ। ਇਹ ਜਿਹੜੇ ਭਗਵੰਤ ਮਾਨ ਜੀ ਹੈ ਨਾ, ਇਹ ਬਿਲਕੁਲ ਠੀਕ ਹੈਗੇ ਆ। ਔਰ ਇਹ ਇਹਨਾਂ ਨੇ ਸਾਨੂੰ ਬਿਜਲੀ ਵੀ ਫ੍ਰੀ ਦਿੱਤੀ ਹੈ, ਛੇ ਸੌ ਯੂਨਿਟ ਥੋੜ੍ਹੀ ਨਹੀਂ ਹੁੰਦੀ। ਕਿਸੇ ਨੂੰ ਬਿੱਲ ਨਹੀਂ ਆਇਆ ਜਦੋਂ ਦੇ ਵੀ ਸਰਕਾਰ ਆਈ ਹੈ ਤਕਰੀਬਨ। ਔਰ ਆਪ ਆਪ ਆਦਮੀ ਜਿੱਤੇਗੀ।
ਠੀਕ ਹੈ, ਬਹੁਤ ਬਹੁਤ ਧੰਨਵਾਦ। ਤਾਂ ਜ਼ਰੂਰ ਜੀ, ਜਨਤਾ ਜਨਾਰਦਨ ਹੈ, ਜਨਤਾ ਨੇ ਫਤਵਾ ਦੇਣਾ ਹੈ। ਚੋਣ ਪ੍ਰਚਾਰ ਤੇਜ਼ੀ ਨਾਲ ਚੱਲ ਰਿਹਾ, ਉਮੀਦਵਾਰ ਵੀ ਜਿਹੜੇ ਨੇ ਜਨਤਾ ਦੇ ਦਰਬਾਰ ਜਾ ਰਹੇ ਨੇ, ਹੱਥ ਜੋੜ ਰਹੇ ਨੇ ਵਾਅਦੇ ਤੇ ਵੱਡੇ ਦਾਅਵਿਆਂ ਦੇ ਨਾਲ, ਪਰ ਜਨਤਾ ਨੇ ਫਤਵਾ ਦੇਣਾ ਹੈ। ਆਉਣ ਵਾਲੀ ਪਹਿਲੀ ਤਰੀਕ ਨੂੰ ਵੋਟਾਂ ਹੋਣੀਆਂ ਤੇ ਚਾਰ ਨੂੰ ਰਿਜ਼ਲਟ ਆ ਜਾਣਾ। ਤਾਂ ਅੰਮ੍ਰਿਤਸਰ ਦੀ ਜਨਤਾ ਦੇ ਰਲੇ ਮਿਲੇ ਸੁਝਾਅ ਤੁਹਾਡੇ ਸਾਹਮਣੇ ਪੇਸ਼ ਕੀਤੇ ਨੇ, ਪਰ ਜਨਤਾ ਕੀ ਫਤਵਾ ਦਿੰਦੀ ਹੈ ਪਹਿਲੀ ਨੂੰ ਤੇ ਚਾਰ ਨੂੰ ਰਿਜ਼ਲਟ ਆਏਗਾ ਤਾਂ ਉਹ ਤੋਂ ਪਤਾ ਚੱਲੇਗਾ। ਮੈਨੂੰ ਦਿਓ ਇਜਾਜ਼ਤ, ਮੈਂ ਹਾਂ ਤੁਹਾਡਾ ਦੋਸਤ ਧਰਮਵੀਰ ਲਾਲੀ, ਅੰਮ੍ਰਿਤਸਰ।